HOSHIARPUR NEWS ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਚੇਤਨ ਕਸ਼ਯਪ, ਹਾਜ਼ਰ ਹੋਇਆ ਪ੍ਰੋਗਰਾਮ ਵਿਕਾਸ ਦਾ ਇਮਤਿਹਾਨ ਲੋਕਾਂ ਦੀ ਜ਼ੁਬਾਨੀ ਲੈ ਕੇ। ਸੋ ਆਪਣੇ ਪ੍ਰੋਗਰਾਮ ਦੀ ਲੜੀ ਨੂੰ ਅੱਗੇ ਤੋਰਦੇ ਹੋਏ ਅੱਜ HOSHIARPUR NEWS ਦੀ ਟੀਮ ਪਹੁੰਚੀ ਹੈ ਵਾਰਡ ਨੰਬਰ ਪੈਂਤੀ 'ਚ। ਇੱਥੋਂ ਦੇ ਲੋਕਾਂ ਨਾਲ ਗੱਲਬਾਤ ਕਰਾਂਗੇ ਕਿ ਚੋਣਾਂ ਦੌਰਾਨ ਐਮਸੀ ਨਿਪੁੰਨ ਸ਼ਰਮਾ ਵੱਲੋਂ ਜੋ ਵਾਅਦੇ ਕੀਤੇ ਗਏ ਸਨ, ਕਿੰਨੇ ਕੁ ਉਹਨਾਂ ਵੱਲੋਂ ਪੂਰਾ ਕੀਤੇ ਗਏ ਆ, ਕਿੰਨਾ ਕੁ ਲੋਕਾਂ ਦੀਆਂ ਉਮੀਦਾਂ ਤੇ ਖਰਾ ਉਤਰੇ ਨੇ, ਸੋ ਕੀ ਕੀ ਵਿਕਾਸ ਕਾਰਜ ਉਹਨਾਂ ਵੱਲੋਂ ਮੁਹੱਲੇ ਵਿੱਚ ਜਾਂ ਵਾਰਡ ਦੇ ਵਿੱਚ ਕਰਵਾਏ ਗਏ ਨੇ। ਸੋ ਆਓ ਇਹਨਾਂ ਸਾਰੇ ਵਿਸ਼ਿਆਂ ਤੇ ਗੱਲਬਾਤ ਕਰਨ ਲਈ ਵਿਚਰਦੇ ਹਾਂ ਵਾਰਡ ਵਾਸੀਆਂ ਦੇ ਨਾਲ ਤੇ ਇੱਕ ਝਾਤ ਮਾਰਦੇ ਹਾਂ ਵਾਰਡ ਦੇ ਵਿਕਾਸ ਕੰਮਾਂ ਤੇ। ਸਰ, ਕਿਆ ਨਾਮ ਹੈ ਜੀ?
ਮੈਂ ਸੁਨੀਲ ਹਾਂ ਜੀ।
ਵਾਰਡ ਨੰਬਰ?
ਵਾਰਡ ਨੰਬਰ ਪੈਂਤੀ।
ਐਮਸੀ ਕੌਣ?
ਐਮਸੀ ਨਿਪੁੰਨ ਸ਼ਰਮਾ ਜੀ।
ਕਿੱਦਾਂ ਦੇ ਉਹਦੇ ਕੰਮ ਕਾਜ ਰਹੇ ਪੰਜਾਂ ਸਾਲਾਂ 'ਚ?
ਨਿਪੁੰਨ ਦਾ ਪੰਜ ਸਾਲ ਦਾ ਓਵਰਆਲ ਕੰਮ ਦੇਖਿਆ ਜਾਵੇ ਤਾਂ ਵਿਕਾਸ ਦੇ ਕੰਮ ਉਹਨੇ ਕਰਵਾਏ ਆ, ਮਹੱਲੇ ਦੀਆਂ ਸਮੱਸਿਆ ਵੀ ਦੂਰ ਕਰਵਾਈਆਂ। ਜਿਵੇਂ ਕਿ ਸਾਡੇ ਸਾਹਮਣੇ ਆ ਪਾਣੀ ਦੀ ਆ ਨਮਕ ਆ ਟੈਂਕੀ ਕਹਿ ਲਓ ਜਾਂ ਕਨੈਕਸ਼ਨ ਕਹਿ ਲਓ, ਸਪਲਾਈ ਕਹਿ ਲਓ, ਤਾਂ ਇਹ ਲਗਵਾਈ ਹੈ। ਇਹਦਾ ਮਹੱਲੇ ਦੇ ਵਿੱਚ ਕਾਫੀ ਫਾਇਦਾ ਹੋਇਆ। ਤਾਂ ਜਿਨ੍ਹਾਂ ਦੇ ਘਰ ਪਾਣੀ ਆਉਂਦਾ, ਉਹਨਾਂ ਨੂੰ ਤੁਸੀਂ ਪੁੱਛ ਕੇ ਦੇਖ ਸਕਦੇ ਆ ਕਿ ਪਾਣੀ ਦੀ ਵੈਲਿਊ ਕੀ ਹੈ। ਸੈਕਿੰਡਲੀ, ਉਹਨਾਂ ਨੇ ਟਰਾਂਸਫਾਰਮਰ ਚੁਕਵਾਇਆ ਪ੍ਰਹਲਾਦ ਨਗਰ, ਜਿਹੜੀ ਕਿ ਗਲੀ ਪੰਜ ਛੇ ਫੁੱਟ ਦੀ ਰਹਿ ਗਈ ਸੀਗੀ, ਉਹ ਹੁਣ ਵੀਹ ਫੁੱਟ ਦੀ ਗਲੀ ਬਣ ਗਈ ਆ। ਉਹ ਵੀ ਉਹਨਾਂ ਦੇ ਇੱਕ ਚੰਗੇ ਕੰਮਾਂ 'ਚੋਂ ਇੱਕ ਆ। ਓਵਰਆਲ ਥੋੜ੍ਹੀ ਸਫਾਈ ਦੀ ਸਮੱਸਿਆ ਰਹੀ ਆ, ਉਹ ਸਫਾਈ ਦੇ ਬੰਦੇ ਹੀ ਘੱਟ ਆ, ਤਾਂ ਉਹ ਵੀ ਕੀ ਕਰ ਸਕਦੇ ਆ। ਹਾਂਜੀ।
ਸਫਾਈ ਦੀ ਸਮੱਸਿਆ ਲੈ ਕੇ ਕਦੇ ਤੁਸੀਂ ਉਹਨਾਂ ਦੇ ਧਿਆਨ 'ਚ ਲਿਆਂਦਾ ਮਾਮਲਾ ਨਿਪੁੰਨ ਸ਼ਰਮਾ ਦੇ?
ਹਾਂਜੀ, ਸਫਾਈ ਦੀ ਸਮੱਸਿਆ ਨੂੰ ਬਸ ਇਹੀ ਦਿੱਕਤ ਰਹੀ ਹੈ ਕਿ ਕਰਮਚਾਰੀ ਦੇ ਘਾਟ ਘਾਟ ਹੋਣ ਕਰਕੇ ਥੋੜ੍ਹੀ ਪਰੇਸ਼ਾਨੀ ਰਹੀ ਹੈ।
ਕੀ ਕਹਿੰਦੇ ਫਿਰ ਉਹ? ਹੋਰ ਕੋਈ ਗਲੀਆਂ ਨਾਲੀਆਂ ਦੀ ਇੱਥੇ ਸਮੱਸਿਆ?
ਗਲੀਆਂ ਨਾਲੀਆਂ ਦੀ ਕੋਈ ਸਮੱਸਿਆ ਨਹੀਂ ਹੈ ਜੀ। ਤਾਂ ਗਲੀਆਂ ਵੀ ਕਾਫੀ ਬਣੀਆਂ ਵਾਰਡ ਦੇ ਵਿੱਚ, ਜਿਵੇਂ ਕਿ ਪਿਛਲੇ ਪੰਜ ਸਾਲ 'ਚ ਬਣੀਆਂ, ਉਹ ਤੋਂ ਪਹਿਲਾਂ ਨਹੀਂ ਬਣੀਆਂ ਸੀਗੀਆਂ। ਪਿਛਲੇ ਪੰਜ ਸਾਲ 'ਚ ਤਾਂ ਫੇਰ ਵੀ ਕੰਮ ਹੋਏ ਆ।
ਸੀਵਰੇਜ ਵਗੈਰਾ ਦੀ ਕੋਈ ਸਮੱਸਿਆ?
ਨਹੀਂ, ਕੋਈ ਸਮੱਸਿਆ ਨਹੀਂ ਜੀ।
ਜਦੋਂ ਕੋਈ ਆਪਣੀ ਪਰੇਸ਼ਾਨੀ ਜਾਂ ਸਮੱਸਿਆ ਲੈ ਕੇ ਜਾਂਦੇ ਆ ਉਹਨਾਂ ਕੋਲ, ਸੁਣਦੇ ਆ ਉਹਨੂੰ?
ਹਾਂਜੀ, ਬਿਲਕੁਲ ਸੁਣਦੇ ਆ ਜੀ, ਬਿਲਕੁਲ ਸੁਣਦੇ ਆ, ਨਾਲ ਤੁਰਦੇ ਆ ਸਾਡੇ ਹਮੇਸ਼ਾ, ਬਿਲਕੁਲ ਹੱਲ ਕਰਦੇ ਆ ਜੀ।
ਹੱਲ ਵਗੈਰਾ ਕਰ ਹੱਲ ਵਗੈਰਾ ਕਰਦੇ ਆ? ਕਰੋਨਾ ਦੌਰਾਨ ਕਿੱਦਾਂ ਦੀਆਂ ਸੇਵਾਵਾਂ ਨੇ ਰਹੀਆਂ ਉਹਨਾਂ ਦੀਆਂ?
ਕਰੋਨਾ ਦੇ ਦੌਰਾਨ ਚੰਗੀਆਂ ਸੇਵਾਵਾਂ ਦਿੱਤੀਆਂ ਜੀ ਉਹਨਾਂ ਨੇ, ਘਰ ਘਰ ਸੈਨੀਟਾਈਜ਼ ਕੀਤਾ, ਸਾਰਾ ਮੁਹੱਲਾ ਸੈਨੀਟਾਈਜ਼ ਕੀਤਾ। ਇੱਕ ਵਾਰੀ ਨਹੀਂ ਕੀਤਾ, ਚਾਰ ਚਾਰ ਵਾਰ ਕੀਤਾ।
ਵੀ ਕਿੰਨਾ ਕੁ ਵਿਚਰੇ ਵਾਰਡ ਵਾਸੀਆਂ ਦੇ ਵਿੱਚ ਆ ਕੇ?
ਰੋਜ਼ ਵਿਚਰਦੇ ਸੀਗੇ ਜੀ। ਕਰੋਨਾ ਦੇ ਦੌਰਾਨ ਤਾਂ ਸਪੈਸ਼ਲੀ ਉਹਨਾਂ ਨੇ ਕਾਫੀ ਕੰਮ ਕੀਤਾ, ਜਦ ਕਿ ਮੇਰੇ ਖਿਆਲ ਉਸ ਵੇਲੇ ਐਮ ਸੀ ਵੀ ਨਹੀਂ ਸੀਗੇ ਉਹ, ਤਾਂ ਵੀ ਉਹਨਾਂ ਨੇ ਕੰਮ ਕੀਤਾ।
ਸੰਤੁਸ਼ਟ ਹੋ ਉਹਨਾਂ ਦੇ ਕੰਮਾਂ ਤੋਂ?
ਹਾਂਜੀ ਹਾਂਜੀ, ਬਿਲਕੁਲ ਸੰਤੁਸ਼ਟ ਹਾਂ ਜੀ, ਮੈਂ ਬਿਲਕੁਲ ਸੰਤੁਸ਼ਟ ਹਾਂ ਉਹਨਾਂ ਦੇ ਕੰਮ ਤੋਂ।
ਸਰ, ਕਿਆ ਨਾਮ ਹੈ ਜੀ?
ਵਿਸ਼ੂ ਛਾਬੜਾ।
ਵਾਰਡ ਨੰਬਰ ਕਿੱਦਾਂ ਦੇ ਐਮਸੀ ਦੇ ਕੰਮ ਕਾਜ ਰਹੇ ਪੰਜਾਂ ਸਾਲਾਂ 'ਚ?
ਪੈਂਤੀ। ਐਮਸੀ ਨੂੰ ਮੈਨੂੰ ਖੁਦ ਨੂੰ ਘੱਟੋ ਘੱਟ ਵਾਰੀ ਛੇ ਸੱਤ ਵਾਰੀ ਲੋੜ ਪਈ ਆ ਤੇ ਸੱਤੋਂ ਵਾਰੀ ਕੰਮ ਹੋਇਆ ਵਾ। ਐਮਸੀ ਇੱਕ ਤਰ੍ਹਾਂ ਲਾ ਲਓ ਇਹ ਕਲੋਜ਼ ਕਾਲ ਹੁੰਦੀ ਹੈ, ਜਿਹਨੂੰ ਆਪਣੇ ਵਾਰਡ ਦੇ ਵਿੱਚ ਲਗਾਤਾਰ ਘੁੰਮਣਾ ਪੈਂਦਾ। ਛੋਟਾ ਜਿਹਾ ਵਾਰਡ ਹੁੰਦਾ ਹੈ ਨਾ, ਥੋੜ੍ਹਾ ਮਤਭੇਦ ਲੋਕਾਂ ਦੇ ਵਿੱਚ ਜ਼ਿਆਦਾ ਹੁੰਦੇ ਆ, ਕੰਮ ਵੀ ਜ਼ਿਆਦਾ ਤੋਂ ਜ਼ਿਆਦਾ ਐਮਸੀ ਦੇ ਹੀ ਹੁੰਦੇ ਆ। ਕਈ ਵਾਰੇ ਕਿਸੇ ਡਾਕੂਮੈਂਟ 'ਤੇ ਸਾਈਨ ਕਰਾਉਣੇ ਹੋਏ, ਕਿਉਂਕਿ ਮੇਨ ਜੋ ਹੈਗੀ ਆ ਉਹ ਸਾਡੇ ਵਾਰਡ 'ਚ ਸਾਡਾ ਐਮਸੀ ਆ, ਅਤੇ ਸਾਨੂੰ ਜਦੋਂ ਵੀ ਐਟ the spot ਮੌਕੇ 'ਤੇ ਲੋੜ ਪਈ ਆ ਅਤੇ ਜਾਂ ਉਹ ਆਪ ਆ ਜਾਂਦੇ ਸੀ ਸਾਡੇ ਕੋਲ ਔਨ the spot ਜਾਂ ਸਾਨੂੰ ਉੱਥੇ ਬੁਲਾ ਲੈਂਦੇ ਸੀ। ਫਿਰ ਸਾਨੂੰ ਲੋੜ ਪਈ ਜੀ ਜਿੱਦਾਂ ਡੇਂਗੂ ਵਗੈਰਾ ਕਰਕੇ ਮੱਛਰਾਂ ਦੀ, ਇਹਨਾਂ ਨੂੰ ਜਿੰਨੀ ਵਾਰੀ ਵੀ, ਇਹ ਨਹੀਂ ਕਿ ਪਿਛਲੇ ਸਾਲ ਜਾਂ ਉਸ ਤੋਂ ਪਹਿਲਾਂ, ਜਿੱਦਾਂ ਹੁਣ ਇਲੈਕਸ਼ਨ ਕਲੋਜ਼ ਆ ਤਾਂ ਉਦੋਂ ਐਮ ਸੀ ਤੁਹਾਨੂੰ ਪਤਾ ਜ਼ਿਆਦਾ ਸਕਰੀਏ ਹੋ ਜਾਂਦੇ। ਇੱਦਾਂ ਨਹੀਂ, ਸਾਨੂੰ ਜਿੱਦਾਂ ਸਟਾਰਟਿੰਗ ਦੀ ਤੁਹਾਨੂੰ ਗੱਲ ਦੱਸਦਾ, ਉਦੋਂ ਸਾਨੂੰ ਲੋੜ ਪਈ ਵਾਰਡਬੰਦੀ 'ਚ ਮੱਛਰਾਂ ਦਾ ਬਹੁਤ ਜ਼ਿਆਦਾ ਸੀਗਾ ਅਤੇ ਇਹਨਾਂ ਨੂੰ ਦੋ ਤਿੰਨ ਵਾਰੀ ਗਿਆ, ਕੰਟੀਨਿਊਸ ਬੇਸ 'ਤੇ ਗਿਆ ਸੀਗਾ, ਜਿੱਦਾਂ ਮੰਡੇ, ਟਿਊਜ਼ਡੇ, ਵੈਡਨਸਡੇ, ਅਤੇ ਤਿੰਨੋਂ ਵਾਰੀ ਸਾਡੀ ਗੱਲ ਸੁਣੀ ਗਈ। ਅਸੀਂ ਸੰਤੁਸ਼ਟ ਹਾਂ।
ਕਿਸੇ ਪ੍ਰਕਾਰ ਦੀ ਸਮੱਸਿਆ, ਕੋਈ ਪਰੇਸ਼ਾਨੀ ਮੁਹੱਲੇ ਦੇ ਵਿੱਚ?
ਪਰੇਸ਼ਾਨੀਆਂ ਹੁੰਦੀਆਂ, ਪਰੇਸ਼ਾਨੀਆਂ ਦੱਸੀਆਂ ਦੀਆਂ, ਉਹਨਾਂ ਦਾ ਹੱਲ ਕਰਦੇ ਆ ਉਹ। ਇੱਦਾਂ ਨਹੀਂ ਕਿ ਮੈਨੂੰ ਖੁਦ ਨੂੰ ਕਦੀ ਇੱਦਾਂ ਮਹਿਸੂਸ ਨਹੀਂ ਹੋਇਆ ਜਾਂ ਸਾਡੇ ਏਰੀਆ ਦੇ ਵਿੱਚ ਲੋਕਾਂ ਨੂੰ ਨਹੀਂ ਮਹਿਸੂਸ ਹੋਇਆ ਕਿ ਅਸੀਂ ਕੋਈ ਪਰੇਸ਼ਾਨੀ ਦੱਸੀ ਹੋਈ ਹੋਵੇ ਅਤੇ ਉਹਦਾ ਹੱਲ ਨਾ ਹੋਇਆ ਹੋਵੇ।
ਕੀ ਕੀ ਵਿਕਾਸ ਕਾਰਜ ਕਰਵਾਏ ਗਏ ਉਹਨਾਂ ਵੱਲੋਂ ਮੁਹੱਲੇ ਦੇ?
ਵਿਕਾਸ ਤਾਂ ਕਰਵਾਉਣੇ, ਦੇਖੋ ਅੱਗੋਂ ਜਦੋਂ ਪਾਸ ਹੁੰਦਾ ਉਦੋਂ ਦੀ ਗੱਲ ਆ। ਅਸੀਂ ਆਪਣੇ ਲੈਵਲ 'ਤੇ ਇਹ ਬੋਲਦੇ ਹਾਂ, ਜਦੋਂ ਸਾਨੂੰ ਜੋ ਕੰਮ ਪਿਆ ਐਜ਼ ਅ ਐਮ ਸੀ, ਜੋ ਉਹਨਾਂ ਨੂੰ ਜੋ ਉਹਨਾਂ ਦੇ ਫਰਜ਼ ਸੀਗੇ, ਸਾਡੇ ਨਾਲ ਉੱਥੇ ਪੂਰੀ ਸਪੋਰਟ ਹੋਈ।
ਦੁੱਖ ਤਕਲੀਫ ਦੇ ਵਿੱਚ ਆਉਂਦੇ ਸੀਗੇ ਨਾਲ?
ਬਿਲਕੁਲ ਬਿਲਕੁਲ।
ਜੇ ਕੋਈ ਆਪਣੀ ਸਮੱਸਿਆ
ਤੁਸੀਂ ਇਹ ਲਗਾ ਲਓ ਕਿ ਕਈ ਵੇਲੇ ਜਿੱਦਾਂ ਹੁਣ ਸ਼ੋਕ ਸਮਾਚਾਰ ਸੀਗਾ ਉੱਧਰ, ਜਿੱਦਾਂ ਅਸੀਂ ਮੁਹੱਲੇ ਦੇ ਇਕੱਠੇ ਹੁੰਦੇ ਹਾਂ, ਹੁਣ ਵਿੱਚ ਕਈਆਂ ਦੇ ਘਰ ਜਿੱਦਾਂ ਕੋਈ ਬਿਲੋਂਗ ਕਰਦੇ ਕਾਂਗਰਸੀ ਫੈਮਲੀਜ਼ ਤੋਂ ਹੈ ਨਾ, ਉਹਨਾਂ ਦੀ ਥੋੜ੍ਹੀ ਇੱਕ ਮਾਈਂਡ ਲੈਵਲ ਸਥਿਰ ਹੁੰਦਾ ਕਿ ਨਹੀਂ, ਅਸੀਂ ਇਸ ਬੰਦੇ ਨਾਲ ਨਹੀਂ ਕੋਆਪਰੇਟ ਕਰਨਾ, ਉਹਨਾਂ ਨਹੀਂ ਕਰਨਾ। ਬਟ ਇਹ ਉਹ ਆ ਕਿ ਜਿੱਦਾਂ ਇੱਦਾਂ ਸ਼ੋਕ ਸਮਾਚਾਰ 'ਤੇ ਆਪ ਪਹੁੰਚਣ ਵਾਲੇ ਬੰਦੇ ਆ, ਦੁੱਖ 'ਚ ਮੋਢੇ ਨਾਲ ਮੋਢਾ ਲਾ ਕੇ ਖੜ੍ਹਨ ਵਾਲੇ ਬੰਦੇ ਆ, ਸੁਣਵਾਈ ਕਰਦੇ।
ਸੁਣਵਾਈ ਕਰਦੇ ਸੀ?
ਨਾਲੇ ਥੋੜ੍ਹਾ ਯੰਗ ਏਜ ਆ, ਥੋੜ੍ਹਾ ਡਟ ਕੇ ਪਹੁੰਚ ਵੀ ਜਾਂਦੇ ਆ ਔਨ the spot. ਕਈ ਵੇਲੇ ਜੈਸੇ ਕਈ ਵੇਲੇ ਲੋੜ ਪਈ ਜਿੱਦਾਂ ਅੱਧੇ ਘੰਟੇ ਘੰਟੇ ਦੇ ਵਿੱਚ ਪਹੁੰਚ ਜਾਂਦੇ ਆ ਜੀ।
ਕਰੋਨਾ ਦੌਰਾਨ ਕਰੋਨਾ ਦੌਰਾਨ ਕਿੱਦਾਂ ਦੀਆਂ ਸੇਵਾਵਾਂ ਰਹੀਆਂ ਉਹਨਾਂ ਦੀਆਂ?
ਕਰੋਨਾ ਦੌਰਾਨ ਉਹਨਾਂ ਨੇ ਦਸ ਵਾਰੀ ਸਾਡੀ ਗਲੀ ਦੇ ਵਿੱਚ ਗੇੜਾ ਲਾਇਆ ਕਿ ਅਗਰ ਕਿਸੇ ਨੂੰ ਖਾਣ ਪੀਣ ਦੇ ਵਿੱਚ ਜਿੱਦਾਂ ਐਸੈਂਸ਼ੀਅਲ ਗੁੱਡਸ ਦੇ ਵਿੱਚ ਕੋਈ ਹੋਵੇ ਘਾਟ ਆ ਰਹੀ ਹੈ, ਉਹ ਸਾਨੂੰ ਦੱਸੇ। ਬਾਕੀ ਜਿਹੜੇ ਨਹੀਂ ਤੁਹਾਨੂੰ ਪਤਾ ਪਰਿਵਾਰ ਨਹੀਂ ਦੱਸਦੇ ਸੀ, ਇਹ ਖੁਦ ਉਹਨਾਂ ਤੱਕ ਸਮਾਨ ਪਹੁੰਚਾ ਕੇ ਆਉਂਦੇ ਸੀਗੇ। ਸਾਡੀ ਗਲੀ 'ਚ ਪੰਜ ਛੇ ਘਰ ਆ, ਥੋੜ੍ਹਾ ਅਸੀਂ ਇਹਨਾਂ ਨੂੰ ਦੱਸ ਦਈਦਾ ਸੀਗਾ।
ਸੈਨੀਟਾਈਜ਼ਰ ਵਗੈਰਾ ਉਹਨਾਂ ਨੇ ਮੁਹੱਲੇ ਨੂੰ?
ਇਹਨਾਂ ਨੇ ਉਹ ਪੈਕ ਕੀਤੇ ਹੁੰਦੇ ਸੀਗੇ ਹੈ ਨਾ, ਥੋੜ੍ਹਾ ਅਸੀਂ ਇੱਦਾਂ ਦੇਖਿਆ ਤਾਂ ਨਹੀਂ, ਇੰਨਾ ਪਤਾ ਕਿ ਇਹਨਾਂ ਵੱਲੋਂ ਸਾਰੀ ਡਿਲੀਵਰੀ ਚੱਲ ਰਹੀ।
ਸੈਨੇ ਸੈਨੀਟਾਈਜ਼ਰ ਵਗੈਰਾ ਕਰਵਾਇਆ ਗਿਆ ਵਾਰਡ ਨੂੰ?
ਹਾਂ, ਸੈਨੀਟਾਈਜੇਸ਼ਨ ਹੁੰਦੀ ਸੀਗੀ ਸਵੇਰ ਤੇ ਸ਼ਾਮ।
ਠੀਕ ਹੈ। ਕਿਆ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸੁਨੀਤਾ ਜੀ, ਡੈਲੀਗੇਟ ਜੀ ਨਿਪੁੰਨ ਸ਼ਰਮਾ।
ਐਮਸੀ ਕੌਣ ਆ? ਕਿੱਦਾਂ ਦੇ ਕੰਮ ਕਾਜ ਰਹੇ ਉਹਦੇ ਪੰਜਾਂ ਸਾਲਾਂ 'ਚ?
ਨਿਪੁੰਨ ਸ਼ਰਮਾ ਨੇ ਸਾਡੇ ਪੰਜਾਂ ਸਾਲਾਂ 'ਚ ਸਾਡਾ ਤਾਂ ਨਰਕ ਕਾਫੀ ਸੁਧਾਰ ਦਿੱਤਾ। ਸਾਨੂੰ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਆਈ। ਇੱਥੇ ਸਾਡਾ ਗਲੀ ਦੇ ਵਿੱਚ ਟਰਾਂਸਫਾਰਮਰ ਸੀਗਾ, ਜਿਹਦੇ ਨਾਲ ਕਿ ਬੱਚਿਆਂ ਨੂੰ, ਮਾਵਾਂ ਨੂੰ, ਬੱਚਿਆਂ ਦਾ ਬੜਾ ਡਰ ਹੁੰਦਾ ਸੀਗਾ। ਪਟਾਕੇ ਨਿਕਲਦੇ ਸੀਗੇ, ਗੱਡੀਆਂ ਨਿਕਲਣ ਨੂੰ ਵੀ ਮੁਸ਼ਕਲ ਹੁੰਦੀ ਸੀ, ਦੋ ਗੱਡੀਆਂ ਤਾਂ ਨਿਕਲ ਹੀ ਨਹੀਂ ਸਕਦੀਆਂ ਸੀਗੀਆਂ। ਉਹਦੇ ਕਰਕੇ ਸਾਨੂੰ ਬੜੀ ਪ੍ਰੋਬਲਮ ਸੀਗੀ। ਉਹ ਪ੍ਰੋਬਲਮ ਦਾ ਹੱਲ ਕੀਤਾ। ਸਾਡੀਆਂ ਗਲੀਆਂ ਦਾ ਬੜਾ ਧਿਆਨ ਰੱਖਿਆ, ਸਫਾਈ ਦਾ ਬੜਾ ਧਿਆਨ ਰੱਖਿਆ। ਯਾਨੀ ਕਿ ਇੱਦਾਂ ਦੀ ਕੋਈ ਪ੍ਰੋਬਲਮ ਨਹੀਂ ਆਈ ਕਿ ਅਸੀਂ ਉਹਨਾਂ ਨੂੰ ਸ਼ਿਕਾਇਤ ਦਾ ਮੌਕਾ ਦਈਏ। ਜੇ ਅਸੀਂ ਉਹਨੂੰ ਬੁਲਾਉਂਦੇ ਹਾਂ ਤਾਂ ਹਾਜ਼ਰ ਹੁੰਦਾ। ਜਦੋਂ ਸਾਨੂੰ ਲੋੜ ਹੋਵੇ, ਸਾਡੀਆਂ ਖੁਸ਼ੀ ਦੇ ਵਿੱਚ ਵੀ, ਗਮੀ ਦੇ ਵਿੱਚ ਵੀ, ਹਰ ਚੀਜ਼ ਦੇ ਵਿੱਚ ਸਾਡੇ ਹਾਜ਼ਰ ਹੁੰਦਾ। ਸਾਨੂੰ ਉਹਨਾਂ ਤੋਂ ਕੋਈ ਕਮੀ ਮਹਿਸੂਸ ਨਹੀਂ ਹੋਈ।
ਜੇਕਰ ਤੁਸੀਂ ਆਪਣੀ ਕੋਈ ਸਮੱਸਿਆ ਪਰੇਸ਼ਾਨੀ ਲੈ ਕੇ ਜਾਂਦੇ ਸੀ ਉਹਨਾਂ ਕੋਲ ਤਾਂ ਸੁਣਦੇ ਸੀਗੇ ਉਹਨੂੰ?
ਹਾਂ, ਜੇ ਅਸੀਂ ਕੋਈ ਆਪਣੀ ਸਮੱਸਿਆ ਪਰੇਸ਼ਾਨੀ, ਅਸੀਂ ਉਹਨਾਂ ਨੂੰ ਫੋਨ ਵੀ ਕਰਦੇ ਸੀ ਤਾਂ ਵੀ ਸਾਨੂੰ ਸੁਣਦੇ ਸੀ। ਜਿੱਦਾਂ ਹੀ ਉਹਨਾਂ ਨੂੰ ਮੈਸੇਜ ਪਹੁੰਚਦਾ ਸੀ, ਉਹ ਦੌੜੇ ਆਉਂਦੇ ਸੀ। ਸਾਨੂੰ ਉਹਨਾਂ ਨੇ ਕਦੀ ਕੋਈ ਪ੍ਰੋਬਲਮ ਪਿੱਠ ਨਹੀਂ ਦਿਖਾਈ।
ਹੱਲ ਕੀਤਾ ਸਮੱਸਿਆ?
ਸਾਡੀ ਹਰ ਸਮੱਸਿਆ ਦਾ ਹੱਲ ਕੀਤਾ, ਸਾਨੂੰ ਕੋਈ ਪ੍ਰੋਬਲਮ ਨਹੀਂ ਆਈ।
ਹੋਰ ਕੀ ਕੀ ਵਿਕਾਸ ਕੰਮ ਕਰਾਏ ਤੁਹਾਡੇ ਮੁਹੱਲੇ 'ਚ?
ਜਾਂ ਸਾਨੂੰ ਇੱਕ ਸਾਨੂੰ ਇੱਕ ਫੋਨ ਦੇ ਉੱਤੇ ਉਹ ਹਾਜ਼ਰ ਹੁੰਦੇ ਸੀਗੇ ਕਿ ਅਸੀਂ ਹਾਜ਼ਰ ਹਾਂ। ਬਾਕੀ ਸਾਡੇ ਸਾਰੇ ਮੁਹੱਲੇ ਦਾ ਉਹਨਾਂ ਨੇ ਧਿਆਨ ਰੱਖਿਆ। ਕੋਈ ਵੀ ਸਾਨੂੰ ਇਹ ਨਹੀਂ ਕਹਿੰਦਾ ਕਿ ਇੱਕ ਪਰੇਸ਼ਾਨੀ ਆ। ਸਵੇਰੇ ਰੋਜ਼ ਚੱਕਰ ਮਾਰਦੇ ਸੀ ਸਾਢੇ ਅੱਠ ਵਜੇ, ਦਸ ਵਜੇ ਉਹਨਾਂ ਨੇ ਚੱਕਰ ਜਦੋਂ ਵੀ ਮਾਰਨਾ, ਉਹਨਾਂ ਨੂੰ ਹਰ ਇੱਕ ਨੂੰ ਪਰੇਸ਼ਾਨੀ ਦਾ ਪੁੱਛ ਕੇ ਜਾਣਾ ਕਿ ਤੁਹਾਨੂੰ ਕੋਈ ਪਰੇਸ਼ਾਨੀ ਤਾਂ ਨਹੀਂ ਆਈ। ਹਰ ਪਰੇਸ਼ਾਨੀ ਦਾ ਹੱਲ ਕੀਤਾ।
ਕੀ ਕੀ ਉੱਥੇ ਵਿਕਾਸ ਕੰਮ ਕਰਾਏ ਤੁਹਾਡੇ ਮੁਹੱਲੇ 'ਚ ਉਹਨਾਂ ਨੇ?
ਸਾਡੀਆਂ ਗਲੀਆਂ ਐਨ ਸੜਕਾਂ ਵਧੀਆ ਬਣਵਾਈਆਂ ਵਾ। ਕੋਈ ਵੀ ਜਿਹੜੀ ਚੀਜ਼ ਦੀ ਕਮੀ ਸੀਗੀ, ਲੱਗਦਾ ਸੀ ਟਿਊਬਾਂ ਦਾ ਹਰ ਵੇਲੇ ਯੋਜਨਾ ਪ੍ਰਬੰਧ ਪੂਰਾ ਕੀਤਾ ਗਿਆ। ਕੋਈ ਕੋਈ ਚੀਜ਼ ਦੀ ਜਦ ਲੋ ਜਿਹੜੇ ਬੱਚੇ ਹੁੰਦੇ ਸੀਗੇ, ਉਹ ਬੱਟੇ ਮਾਰ ਮਾਰ ਕੇ ਟਿਊਬਾਂ ਨੂੰ ਹਰ ਵੇਲੇ ਤੋੜ ਦਿੰਦੇ ਸੀਗੇ। ਪਹਿਲਾਂ ਸਾਡੀਆਂ ਟਿਊਬਾਂ ਖੜੀਆਂ ਹੀ ਨਹੀਂ ਰਹਿੰਦੀਆਂ ਸੀ। ਹੁਣ ਜਦੋਂ ਵੀ ਟਿਊਬ ਸਾਡੀ ਖਤਮ ਹੁੰਦੀ ਹੈ, ਨਾਲ ਹੀ ਉਹ ਕਰਾ ਦਿੰਦੇ ਆ। ਜੇ ਮੰਨ ਲਓ ਕੋਈ ਉਹਨਾਂ ਨੂੰ ਲੱਗਦਾ ਕਿ ਕੋਈ ਚੋਰੀ ਚਕਾਰੀ ਕੋਈ ਵੀ ਆਇਆ ਵਾ, ਤਾਂ ਨਾਲ ਖੜੇ ਹੁੰਦੇ ਆ, ਨਾਲ ਸਹਿਯੋਗ ਦੇ ਕੇ ਨਾਲ ਜਿਹੜਾ ਕੰਮ ਕਰਾਉਂਦੇ ਆ।
ਕਰੋਨਾ ਦੌਰਾਨ ਕਿੱਦਾਂ ਦੀ ਉਹਨਾਂ ਦੀ ਸੇਵਾ?
ਕਰੋਨਾ ਦੌਰਾਨ ਉਹਨਾਂ ਨੇ ਯਾਨੀ ਕਿ ਜਿਹੜੇ ਸੈਨੀਟਾਈਜ਼ਰ ਜੋ ਕੁਝ ਵੀ ਕਰਾਉਣਾ ਸੀ, ਜੋ ਕੁਝ ਵੀ ਉਹਨਾਂ ਨੇ ਮੱਛਰਾਂ ਲਈ ਕੰਮ ਕਰਾਉਣਾ ਸੀ, ਸਾਰੇ ਬਿਲਕੁਲ ਨਵੇਂ ਵਧੀਆ ਕੰਮ ਕਰਾਏ ਔਰ ਦਵਾਈਆਂ ਦਾ ਪੂਰਾ ਛਿੜਕਾਅ ਕੀਤਾ। ਕੋਈ ਉਹਨਾਂ ਨੂੰ ਸਮੱਸਿਆ ਦੀ ਕੋਈ ਸਾਨੂੰ ਪ੍ਰੋਬਲਮ ਨਹੀਂ ਆਈ। ਘਰਾਂ ਘਰਾਂ 'ਚ ਰਾਸ਼ਨ ਉਹਨਾਂ ਨੇ ਜਿਨ੍ਹਾਂ ਨੂੰ ਗਰੀਬਾਂ ਸੀ ਸਾਰਿਆਂ ਦਾ ਪੁੱਛਿਆ, ਉਹਨਾਂ ਨੂੰ ਰਾਸ਼ਨ ਵਾਲਿਆਂ ਨੂੰ ਰਾਸ਼ਨ ਪਹੁੰਚਾਏ, ਦਵਾਈਆਂ ਵਾਲਿਆਂ ਨੂੰ ਦਵਾਈਆਂ ਪਹੁੰਚਾਈਆਂ। ਜਿਨ੍ਹਾਂ ਨੂੰ ਕੋਈ ਵੀ ਬਿਮਾਰ ਸੀ ਜਾਂ ਕੋਈ ਵੀ ਪ੍ਰੋਬਲਮ ਸੀਗੀ, ਉਹ ਹਰ ਟਾਈਮ 'ਤੇ ਹਾਜ਼ਰ ਹੁੰਦੇ ਸੀ।
ਸੰਤੁਸ਼ਟ ਉਹਨਾਂ ਦੇ ਕੰਮਾਂ ਤੋਂ?
ਹਾਂ, ਅਸੀਂ ਉਹਨਾਂ ਦੇ ਕੰਮਾਂ ਤੋਂ ਬਹੁਤ ਸੰਤੁਸ਼ਟ ਹਾਂ ਜੀ।
ਠੀਕ। ਸਰ, ਕਿਆ ਨਾਮ ਹੈ ਜੀ?
ਮੇਰਾ ਨਾਮ ਤਰੁਣ ਸੇਠੀ ਹੈ ਜੀ।
ਵਾਰਡ ਨੰਬਰ?
ਵਾਰਡ ਨੰਬਰ ਪੈਂਤੀ ਹੈ ਜੀ।
ਕਿੱਦਾਂ ਦੇ ਐਮਸੀ ਦੀ ਭੂਮਿਕਾ ਰਹੀ ਪੰਜਾਂ ਸਾਲਾਂ ਵਿੱਚ?
ਐਮ ਸੀ ਨਿਪੁੰਨ ਸ਼ਰਮਾ ਜੀ ਬਹੁਤ ਅੱਛੇ ਹੈਗੇ ਆ ਜੀ ਸਾਡੇ ਨਾਲ। ਉਹਨਾਂ ਨੇ ਜਦੋਂ ਵੀ ਉਹਨਾਂ ਨੂੰ ਕਦੇ ਵੀ ਕ- ਕਿਸੇ ਕੰਮ ਲਈ ਉਹਨਾਂ ਨੂੰ ਅਸੀਂ ਬੁਲਾਇਆ ਤੇ ਉਹ ਆਏ ਹੈ। ਅਤੇ ਚਾਰ ਪੰਜ ਸਾਲ ਪਹਿਲਾਂ ਜਦੋਂ ਐਮ ਸੀ ਨਹੀਂ ਸੀਗੇ ਤਾਂ ਪ੍ਰੋਬਲਮ ਸੀਗੀ ਪਾਣੀ ਦੀ ਬਹੁਤ ਜ਼ਿਆਦਾ। ਉਹਨਾਂ ਨੇ ਟਿਊਬਵੈੱਲ ਲਵਾ ਤਾ ਤਾਂ ਉਹ ਵੀ ਸਮੱਸਿਆ ਸਾਡੀ ਸੋਲਵ ਹੋ ਗਈ ਹੈ ਏਰੀਏ ਦੀ।
ਤੇ ਹੋਰ ਕੀ ਇੱਥੇ ਕੋਈ ਸਮੱਸਿਆ ਪਰੇਸ਼ਾਨੀ ਕਿਸੇ ਤਰ੍ਹਾਂ ਦੀ?
ਨਹੀਂ, ਬਾਕੀ ਸਫਾਈ ਵਗੈਰਾ ਪ੍ਰੋਪਰ ਹੁੰਦੀ ਹੈ ਜੀ। ਜਦੋਂ ਵੀ ਅਸੀਂ ਕਿਤੇ ਵੀ ਸਾਨੂੰ ਕੋਈ ਸਟਰੀਟ ਲਾਈਟ ਵਗੈਰਾ ਦੀ ਪ੍ਰੋਬਲਮ ਆਉਂਦੀ ਹੈ, ਅਸੀਂ ਐਮ ਸੀ ਸਾਹਿਬ ਨੂੰ ਜਦੋਂ ਵੀ ਫੋਨ ਕੀਤਾ, ਉਹਨਾਂ ਨੇ ਆ ਕੇ ਸਮੱਸਿਆ ਹੱਲ ਕੀਤੀ ਹੈ ਜੀ ਸਾਡੀ।
ਜਦੋਂ ਕੋਈ ਆਪਣੀ ਸਮੱਸਿਆ ਜਾਂ ਪਰੇਸ਼ਾਨੀ ਲੈ ਕੇ ਜਾਂਦੇ ਐਮਸੀ ਕੋਲ, ਸੁਣਦੇ ਉਹਨਾਂ ਨੂੰ?
ਬਿਲਕੁਲ ਸਰ, ਬਿਲਕੁਲ ਬਿਲਕੁਲ ਪੂਰਾ ਟਾਈਮ ਦਿੰਦੇ ਔਰ ਜੋ ਵੀ ਪ੍ਰੋਬਲਮ ਕਦੇ ਵੀ ਸਾਨੂੰ ਏਰੀਆ ਦੇ ਵਿੱਚ ਮੁਹੱਲੇ 'ਚ ਆਈ ਹੈ, ਉਹਨਾਂ ਨੇ ਹਰ ਵਾਰੀ ਸਾਨੂੰ ਹੱਲ ਦਿੱਤਾ ਜੀ, ਹੱਲ ਕਰਾ ਕੇ ਦਿੱਤਾ ਜੀ ਉਹਨਾਂ ਨੇ।
ਹੱਲ ਵਗੈਰਾ ਉਹਦਾ ਹੱਲ। ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਜਾਂ ਪਰੇਸ਼ਾਨੀ ਵਾਰਡ ਦੇ ਵਿੱਚ, ਮੁਹੱਲੇ ਦੇ ਵਿੱਚ?
ਨਹੀਂ, ਹੁਣ ਤਾਂ ਬਿਲਕੁਲ ਠੀਕ ਹੈ ਜੀ। ਹੁਣ ਅਸੀਂ thanks ਕਰਨਾ ਚਾਹਾਂਗੇ ਆਪਣੇ ਐਮ ਸੀ ਸਾਹਿਬ ਦਾ, ਨਿਪੁੰਨ ਸ਼ਰਮਾ ਜੀ ਦਾ, ਜਿਨ੍ਹਾਂ ਨੇ ਬਹੁਤ ਸਾਥ ਦਿੱਤਾ ਸਾਡਾ ਔਰ ਮੁਹੱਲੇ ਜਿਹੜੀ ਵੀ ਕੋਈ ਪ੍ਰੋਬਲਮ ਸੀਗੀ, ਉਹਨਾਂ ਨੇ ਸਾਡੀ ਸੋਲਵ ਕਰਾਈ ਹੈ ਜੀ।
ਕੀ ਲੱਗਦਾ, ਵੋਟਾਂ ਦੌਰਾਨ ਜਿਹੜੇ ਵਾਅਦੇ ਕੀਤੇ ਸੀ ਉਹਨਾਂ ਨੇ, ਖਰਾ ਉਤਰੇ ਉਹਨਾਂ ਤੇ?
ਬਿਲਕੁਲ ਸਰ, ਬਿਲਕੁਲ। ਜੋ ਵੀ ਉਹਨਾਂ ਨੇ ਵਾਅਦੇ ਕੀਤੇ ਜੀ, ਸਭ ਪੂਰੇ ਕੀਤੇ ਗਏ ਜੀ।
ਤੇ ਕਰੋਨਾ ਦੌਰਾਨ ਕਿੱਦਾਂ ਦੀ ਉਹਨਾਂ ਦੀ ਭੂਮਿਕਾ ਰਹੀ?
ਕਰੋਨਾ ਦੌਰਾਨ ਉਹਨਾਂ ਨੇ ਜਦੋਂ ਵਾਰਡ ਨੂੰ ਸੈਨੀਟਾਈਜ਼ ਵੀ ਕਰਾਇਆ ਜੀ, ਇਕੱਲੇ ਇਕੱਲੇ ਘਰ ਜਾ ਕੇ ਉਹਨਾਂ ਨੇ ਸਾਰਿਆਂ ਨੂੰ ਪੁੱਛਿਆ ਜੀ, ਔਰ ਬਹੁਤ ਵਧੀਆ ਰਿਹਾ ਜੀ ਉਹਨਾਂ ਦਾ ਐਕਸਪੀਰੀਅੰਸ ਸਾਡੇ ਨਾਲ ਸਾਡੇ ਨਾਲ ਕੀ ਪੂਰੇ ਵਾਰਡ ਨਾਲ, ਪੂਰੇ ਏਰੀਆ ਨਾਲ ਬਹੁਤ ਵਧੀਆ ਰਿਹਾ ਉਹਨਾਂ ਦਾ ਐਕਸਪੀਰੀਅੰਸ।
ਸੋ ਸਾਡੇ ਨਾਲ ਗੱਲਬਾਤ ਕਰਨ ਲਈ ਮੌਜੂਦ ਨੇ ਵਾਰਡ ਨੰਬਰ ਪੈਂਤੀ ਤੋਂ ਐਮਸੀ ਦੇ ਅਹੁਦੇ ਤੇ ਰਹੇ ਨਿਪੁੰਨ ਸ਼ਰਮਾ ਜੀ। ਸਰ, ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਦੋ ਹਜ਼ਾਰ ਵੀਹ ਤੱਕ ਵਾਰਡ ਨੰਬਰ ਪੈਂਤੀ ਤੋਂ ਅਗਵਾਈ ਕੀਤੀ ਹੈ ਨਗਰ ਨਿਗਮ ਦੇ ਵਿੱਚ। ਸੋ ਕਿਸ ਤਰ੍ਹਾਂ ਦਾ ਐਕਸਪੀਰੀਅੰਸ ਰਿਹਾ, ਕੀ ਕੀ ਕਾਰਗੁਜ਼ਾਰੀ ਰਹੀ ਹੈ ਇਹਨਾਂ ਪੰਜਾਂ ਸਾਲਾਂ ਦੌਰਾਨ?
ਪਹਿਲਾਂ ਤਾਂ ਮੈਂ HOSHIARPUR NEWS ਦੇ ਦਰਸ਼ਕਾਂ ਦਾ ਸਵਾਗਤ ਕਰਦਾ ਔਰ ਤੁਹਾਡਾ ਧੰਨਵਾਦੀ ਹਾਂ ਕਿ ਤੁਸੀਂ ਵਾਰਡ ਵਾਰਡ ਦੇ ਵਿੱਚ ਜਾ ਕੇ ਇਹ ਸਮੀਖਿਆ ਕਰ ਰਹੇ ਹੋ। ਤੁਹਾਡਾ ਸਵਾਗਤ ਹੈ।
ਸਰ, ਇਹਨਾਂ ਪੰਜਾਂ ਸਾਲਾਂ ਦੌਰਾਨ ਕਿਸ ਤਰ੍ਹਾਂ ਦੀ ਕਾਰਗੁਜ਼ਾਰੀ ਰਹੀ ਹੈ, ਕੀ ਕੀ ਵਿਕਾਸ ਕੰਮ ਕਰਵਾਏ ਗਏ ਨੇ ਤੁਹਾਡੇ ਵੱਲੋਂ?
ਦੋ ਹਜ਼ਾਰ ਚੌਦਾਂ ਦੇ ਵਿੱਚ ਜਿਸਲੇ ਬਤੌਰ ਕਾਉਂਸਲਰ ਚੁਣਾਵ ਲੜਿਆ ਮੈਂ, ਉਸ ਟਾਈਮ ਵਾਰਡ ਦੇ ਹਾਲਾਤ ਬੜੇ ਖਰਾਬ ਸੀਗੇ। ਹਰ ਜਗ੍ਹਾ ਪਾਣੀ ਦੀ ਔਰ ਸਫਾਈ ਦੀ ਪੁੱਛ ਪ੍ਰਤੀਤ ਨਹੀਂ ਹੋ ਰਹੀ ਸੀ। ਮਤਲਬ ਤੁਸੀਂ ਕਲਪਨਾ ਨਹੀਂ ਕਰ ਸਕਦੇ, ਹੁਸ਼ਿਆਰਪੁਰ ਦਾ ਐਸਾ ਇਲਾਕਾ, ਮੇਜਰ ਪਾਰਟ ਜਿੱਥੇ ਨਗਰ ਕੌਂਸਲ ਦਾ ਦਫ਼ਤਰ ਵੀ ਸੀ, ਉੱਥੇ ਵੀ ਪਾਣੀ ਦੀ ਕਿੱਲਤ ਰਹਿੰਦੀ ਸੀ। ਬਾਹਰੇ ਆਊਟਰ ਏਰੀਆ 'ਚ ਤਾਂ ਸੀਗੀ, ਲੇਕਿਨ ਹੁਸ਼ਿਆਰਪੁਰ ਦੇ ਉਸ ਏਰੀਆ ਦੇ ਜਿੱਥੇ ਖੁਦ ਨਗਰ ਕੌਂਸਲ ਦਾ ਦਫ਼ਤਰ ਸੀ, ਉੱਥੇ ਵੀ ਇਹ ਪ੍ਰੋਬਲਮ ਰਹਿੰਦੀ ਸੀ। ਸੋ ਵੱਡੀ, ਬਹੁਤ ਵੱਡੀ ਡਿਮਾਂਡ ਸੀ ਉੱਥੇ ਦੇ ਲੋਕਾਂ ਦੀ। ਸੋ ਅਸੀਂ ਜਿਹੜੇ ਵਾਅਦੇ ਕਰਕੇ ਲੋਕਾਂ ਦਾ ਵਿਸ਼ਵਾਸ ਜਿੱਤ ਕੇ ਉਹਨਾਂ ਦੇ ਆਸ਼ੀਰਵਾਦ ਦੇ ਨਾਲ ਆਏ ਸੀ ਕੰਮ ਕਰਨ ਦੇ ਲਈ। ਬੜਾ ਫਖਰ ਮਹਿਸੂਸ ਹੁੰਦਾ ਹੈ ਕਿ ਮੇਅਰ ਸ਼ਿਵ ਸੂਦ ਜੀ ਦੀ ਰਹਿਨੁਮਾਈ ਹੇਠ ਉਸ ਵੇਲੇ ਸਾਡੇ ਪੂਰਵ ਮੰਤਰੀ ਤੀਕਸ਼ਣ ਸੂਦ ਜੀ ਨੇ ਬਹੁਤ ਵੱਡੇ ਸਰਕਾਰ ਕੋਲੋਂ ਫੰਡ ਲਿਆ ਕੇ ਇੱਥੇ ਵਿਕਾਸ ਕਾਰਜ ਕਰਵਾਏ। ਉਹਨਾਂ 'ਚ ਸਾਡਾ ਵਾਰਡ ਨੰਬਰ ਪੈਂਤੀ ਵੀ ਸੀ। ਸੋ ਸਭ ਨਾਲੋਂ ਪਹਿਲੇ ਕਮੇਟੀ ਬਾਜ਼ਾਰ ਦੇ ਵਿੱਚ ਇੱਕ ਬਹੁਤ ਵੱਡਾ ਟਿਊਬਵੈੱਲ ਲੋਕਾਂ ਦੀ ਮੰਗ ਦੇ ਉੱਤੇ ਲਗਾਇਆ ਗਿਆ। ਉਸ ਤੋਂ ਇਲਾਵਾ ਸਾਡੇ ਵਾਰਡ ਨੰਬਰ ਪੈਂਤੀ ਦੇ ਵਿੱਚ ਹੀ ਰਾਮਨਗਰ ਦੇ ਵਿੱਚ ਰਾਮਨਗਰ ਮੁਹੱਲਾ ਐਸਾ ਹੈ ਜਿੱਥੇ ਪਿੱਛੇ ਤੀਹ ਸਾਲਾਂ ਤੱਕ ਜਿਹੜੀ ਸਰਕਾਰੀ ਪਾਣੀ ਦੀ ਪਾਈਪ ਸੀ, ਉਹ ਲੋਕਾਂ ਦੇ ਘਰਾਂ ਤੱਕ ਨਹੀਂ ਪਹੁੰਚ ਸਕੀ ਸੀ। ਤੇ ਲੋਕਾਂ ਨੂੰ ਇਹ ਸੀਗਾ ਕਿ ਜਿਸ ਦਿਨ ਪਾਣੀ ਜਾਂਦਾ ਸੀਗਾ ਤਾਂ ਉਹਨਾਂ ਨੂੰ ਟੈਂਕਰ ਦੀ ਉਡੀਕ ਕਰਨੀ ਪੈਂਦੀ ਸੀ। ਸੋ ਉਹ ਲੜਾਈ ਵੀ ਅਸੀਂ ਲੋਕਾਂ ਦੇ ਸਹਿਯੋਗ ਔਰ ਆਸ਼ੀਰਵਾਦ ਦੇ ਨਾਲ ਲੜੀ, ਨਿਗਮ ਦੇ ਵਿੱਚ ਉਹਨੂੰ ਕੰਮ ਨੂੰ ਪਾਸ ਕਰਵਾਇਆ ਔਰ ਅੱਜ ਉਹ ਤੀਹ ਸਾਲਾਂ ਦੀ ਬਾਅਦ ਲੜਾਈ ਜਿਹੜੀ ਆਪਣੀ ਹੈ, ਉਹ ਅਸੀਂ ਲੜ ਕੇ ਲੋਕਾਂ ਨੂੰ ਪਾਣੀ ਘਰ ਘਰ ਤੱਕ ਪਹੁੰਚਾਇਆ। ਮਾਤਾਵਾਂ ਨੇ, ਭੈਣਾਂ ਨੇ, ਵੱਡਿਆਂ ਬਜ਼ੁਰਗਾਂ ਨੇ, ਸਾਰਿਆਂ ਨੇ ਉੱਥੇ ਆਸ਼ੀਰਵਾਦ ਦਿੱਤਾ। ਇਸ ਤੋਂ ਇਲਾਵਾ ਇੱਕ ਬਹੁਤ ਵੱਡੀ ਹੋਰ ਪ੍ਰੋਬਲਮ ਜਿਹੜੀ ਉੱਥੇ ਸੀ ਉਹ, ਕਿਉਂਕਿ ਸਾਡਾ ਇੱਕ ਕੰਪੈਕਟ ਜਿਹਾ ਵਾਰਡ ਆ, ਬੜਾ ਛੋਟਾ ਜਿਹਾ ਵਾਰਡ ਆ, ਜਿਸ ਦੇ ਵਿੱਚ ਕਮੇਟੀ ਬਾਜ਼ਾਰ, ਪ੍ਰਹਲਾਦ ਨਗਰ, ਰਾਮਨਗਰ ਔਰ ਅਸ਼ੋਕ ਨਗਰ ਦਾ ਕੁਛ ਹਿੱਸਾ ਆਉਂਦਾ ਹੈ। ਬੜੇ ਸਾਫ ਸੁਥਰੇ ਲੋਕ, ਪੜ੍ਹੇ ਲਿਖੇ ਲੋਕ, ਸਜਗ ਲੋਕ ਨੇ, ਆਪਣੀ ਜ਼ਿੰਮੇਵਾਰੀਆਂ ਸਮਝਦੇ ਨੇ। ਕਾਉਂਸਲਰ ਕਿਤੇ ਕੰਮ ਨਾ ਕਰੇ ਤਾਂ ਤੁਰੰਤ ਕਾਲ ਕਰਦੇ ਨੇ। ਐਸੇ ਜ਼ਿੰਮੇਦਾਰ ਲੋਕਾਂ ਦਾ ਇਹ ਵਾਰਡ ਹੈ। ਉਹਨਾਂ ਦੀ ਲੋਕਾਂ ਦੀ ਜ਼ਿੰਮੇਵਾਰੀ, ਉਹਨਾਂ ਲੋਕਾਂ ਦੀ ਸਤਰਕਤਾ ਦੇ ਹੋਏ ਦੇਖਦੇ ਹੋਏ ਜਿਹੜੇ ਪੰਜ ਸਾਲ ਕੰਮ ਕੀਤੇ, ਉਹਨਾਂ ਨੂੰ ਸਮਰਪਿਤ ਨੇ। ਟਰਾਂਸਫਾਰਮਰ ਸੀ ਸਾਡੇ HOSHIARPUR ਦੇ ਵਿੱਚ, ਉੱਥੇ ਵਾਰਡ ਦੇ ਵਿੱਚ ਜਿਹੜਾ ਬੜਾ ਮੁਸੀਬਤਾਂ ਦਾ ਜੰਜਾਲ ਬਣਿਆ ਹੋਇਆ ਸੀ। ਜਦੋਂ ਕੋਈ ਵੀ ਚੁਣਾਵ ਆਉਂਦੇ ਸੀ, ਉੱਥੇ ਕੋਈ ਪਾਰਟੀਆਂ ਜਾਂਦੀਆਂ ਸੀ, ਹਮੇਸ਼ਾ ਉਹਨਾਂ ਲੋਕਾਂ ਨੂੰ ਵਾਅਦਾ ਕਰਦੇ ਸੀ ਕਿ ਅਸੀਂ ਟਰਾਂਸਫਾਰਮਰ ਸ਼ਿਫਟ ਕਰਵਾ ਦੇਵਾਂਗੇ। ਅਸੀਂ ਵੀ ਗਏ, ਅਸੀਂ ਵੀ ਉਹਨਾਂ ਲੋਕਾਂ ਨਾਲ ਗੱਲ ਕੀਤੀ, ਲੋਕਾਂ ਨੇ ਇਹੀ ਮੰਗ ਰੱਖੀ ਕਿ ਟਰਾਂਸਫਰ ਸ਼ਿਫਟ ਕਰਵਾਇਆ ਜਾਵੇ। ਸੋ ਕਾਉਂਸਲਰ ਬਣਨ ਤੋਂ ਬਾਅਦ ਅਸੀਂ ਉਹ ਲੜਾਈ ਲੜੀ। ਪੰਜਾਬ ਬਿਜਲੀ ਬੋਰਡ ਨੇ ਅਸੀਂ ਰਿਕੁਐਸਟ ਕੀਤੀ, ਪੰਜਾਬ ਬਿਜਲੀ ਬੋਰਡ ਨੇ ਸਾਨੂੰ ਕਿਹਾ ਕਿ ਚਾਰ ਲੱਖ ਦੇ ਕਰੀਬ ਪੈਸੇ ਲੱਗਣਗੇ, ਤੁਸੀਂ ਦਿਓ। ਸਾਰੇ ਮੁਹੱਲੇ ਵਾਲਿਆਂ ਨੇ ਕਿਹਾ ਕਿ ਅਸੀਂ ਜਮ੍ਹਾਂ ਕਰਵਾਉਂਦੇ ਹਾਂ, ਲੇਕਿਨ ਜਮ੍ਹਾਂ ਕਰਵਾਉਣ ਦੇ ਦ- ਦੌਰਾਨ ਬਿਜਲੀ ਬੋਰਡ ਦੀ ਮਨਸ਼ਾ ਨਹੀਂ ਸੀ ਇਹਨੂੰ ਸ਼ਿਫਟ ਕਰਨ ਦੀ, ਕਿਉਂਕਿ ਸਰਕਾਰ ਕਾਂਗਰਸ ਦੀ ਸੀਗੀ। ਲੇਕਿਨ ਫਿਰ ਵੀ ਸਾਰੀਆਂ ਚੀਜ਼ਾਂ ਦੀ ਲੜਾਈ ਲੜਦਿਆਂ ਹੋਇਆ ਆਖਰੀ ਸਮੇਂ ਦੇ ਵਿੱਚ ਜਿਸਲੇ ਬਾਦਲ ਸਾਹਿਬ ਦੀ ਸਰਕਾਰ ਸੀਗੀ, ਉਸ ਵੇਲੇ ਉਹਨਾਂ ਨੇ ਸੰਗਤ ਦਰਸ਼ਨ ਦੇ ਵਿੱਚ ਸਾਨੂੰ ਇਹ ਕਿਹਾ ਕਿ ਤੁਹਾਨੂੰ ਅਸੀਂ ਪੈਸੇ ਦੇ ਦਿੰਦੇ ਹਾਂ, ਤੁਸੀਂ ਸ਼ਿਫਟ ਕਰਵਾ ਲਓ। ਲੇਕਿਨ ਜਿੱਦਾਂ ਹੀ ਸਰਕਾਰ ਕਾਂਗਰਸ ਦੀ ਆਈ, ਉਹਨਾਂ ਨੇ ਇਸ ਕੰਮ ਦੇ ਉੱਤੇ ਰੋਕ ਲਗਾਤੀ। ਲੋਕਾਂ ਨੂੰ ਵਿਕਾਸ ਦੇ ਨਾਮ ਤੇ ਠੱਗਣ ਵਾਲੀ ਇਹ ਸਰਕਾਰ ਨੇ ਕਿਉਂ ਇੱਦਾਂ ਕੀਤਾ, ਇਹਦਾ ਜਵਾਬ ਤਾਂ ਉਹੀ ਦੇ ਸਕਦੇ ਆ। ਲੇਕਿਨ ਉਸ ਵੇਲੇ ਮੌਜੂਦਾ ਜਿਹੜੇ ਹੁਣ ਸਾਡੇ ਸਾਂਸਦ ਨੇ HOSHIARPUR ਤੋਂ ਸੋਮ ਪ੍ਰਕਾਸ਼ ਜੀ, ਇਹ ਫਗਵਾੜੇ ਤੋਂ ਨੁਮਾਇੰਦਗੀ ਕਰਦੇ ਸੀ ਪੰਜਾਬ ਵਿਧਾਨ ਸਭਾ ਦੇ ਵਿੱਚ ਬਤੌਰ ਐਮ ਐਲ ਏ। ਮੈਂ ਔਰ ਤੀਕਸ਼ਣ ਸੂਦ ਜੀ ਨੇ ਬਤੌਰ ਐਪਲੀਕੈਂਟ ਬਣ ਕੇ, ਸ਼ਿਕਾਇਤਕਰਤਾ ਬਣ ਕੇ ਅਸੀਂ ਵਿਧਾਨ ਸਭਾ ਦੇ ਗ੍ਰੀਵੀਅੰਸ ਕਮੇਟੀ ਦੇ ਵਿੱਚ ਸ਼ਿਕਾਇਤ ਦਿੱਤੀ। ਉੱਥੋਂ ਸਾਨੂੰ ਸੋਮ ਪ੍ਰਕਾਸ਼ ਜੀ ਨੇ ਸਾਡੀ ਲੜਾਈ ਲੜਦਿਆਂ ਹੋਇਆ ਉਸ ਟਰਾਂਸਫਾਰਮਰ ਨੂੰ ਬਿਨਾਂ ਇੱਕ ਰੁਪਇਆ ਖਰਚ ਕੀਤੇ ਤੁਰੰਤ ਕਾਰਵਾਈ ਕਰਵਾਉਂਦੇ ਹੋਏ ਇਸ ਟਰਾਂਸਫਾਰਮਰ ਨੂੰ ਸ਼ਿਫਟ ਕਰਾਇਆ। ਔਰ ਤੁਸੀਂ ਯਕੀਨ ਕਰਿਓ, ਬਾਈ ਸਾਲਾਂ ਦੀ ਲੜਾਈ ਤੋਂ ਬਾਅਦ, ਕਰੀਬ ਬਾਈ ਸਾਲਾਂ ਦੀ ਲੜਾਈ ਤੋਂ ਬਾਅਦ ਇਹ ਟਰਾਂਸਫਾਰਮਰ ਸ਼ਿਫਟ ਹੋਇਆ। ਸੋ ਐਸੇ ਬਹੁਤ ਸਾਰੇ ਮੁੱਦੇ ਉਸ ਵਾਰਡ ਨੰਬਰ ਪੈਂਤੀ ਦੇ, ਚਾਹੇ ਗੱਲ ਕਰ ਲਈਏ ਪਾਣੀ ਦੀ, ਚਾਹੇ ਗੱਲ ਕਰ ਲਈਏ ਸਫਾਈ ਦੀ। ਤੁਹਾਨੂੰ ਧਿਆਨ 'ਚ ਹੋਏਗਾ, ਸਫਾਈ ਨੂੰ ਲੈ ਕੇ ਮੈਂ ਵਿਧਾਨ ਸਭਾ ਉਹਦੇ ਸਫਾਈ ਨੂੰ ਲੈ ਕੇ ਨਗਰ ਨਿਗਮ ਦੇ ਹਾਊਸ ਦੇ ਵਿੱਚ ਬੜੀ ਵੱਡੀ ਲੜਾਈ ਲੜੀ। ਸਾਰੇ ਪੰਜਾਹ ਦੇ ਪੰਜਾਹ ਕੌਂਸਲਰ ਜਿਹੜੇ ਕਾਂਗਰਸ ਦੇ ਵੀ ਸੀ, ਅਕਾਲੀ ਦਲ ਦੇ, ਉਹ ਵੀ ਮੇਰੇ ਨਾਲ ਇਸ ਗੱਲ ਨਾਲ ਸਹਿਮਤ ਸੀ ਕਿ ਸਫਾਈ ਵਿਵਸਥਾ ਦੇ ਵਿੱਚ ਬੀਟ ਸਿਸਟਮ ਹੋਣਾ ਚਾਹੀਦਾ। ਸਾਡੇ ਸਫਾਈ ਸੇਵਕਾਂ ਦਾ ਸ਼ੋਸ਼ਣ ਕੀਤਾ ਜਾ ਰਿਹਾ ਵਾ। ਉਹ ਸਫਾਈ ਸੇਵਕ, ਇੱਕ ਸਫਾਈ ਸੇਵਕ ਜਿਹੜਾ ਠੇਕੇ ਦੇ ਉੱਤੇ ਆ ਕੰਮ ਕਰ ਰਿਹਾ ਵਾ ਜਾਂ ਜਿਹੜਾ ਕੱਚਿਆਂ 'ਚ ਹਜੇ, ਉਹਨੂੰ ਇੰਨਾ ਵੱਡਾ ਵੱਡਾ ਏਰੀਆ ਦੇ ਕੇ ਉਹਦਾ ਸ਼ੋਸ਼ਣ ਕੀਤਾ ਜਾ ਰਿਹਾ ਹੈ।
ਔਰ ਪੈਸੇ ਉਹਨੂੰ ਮਿਲ ਨਹੀਂ ਰਹੇ, ਔਰ ਉਹਦੇ ਨਾਲ ਹੁੰਦਾ ਕੀ ਹੈ, ਕੰਮ ਸਫਰ ਕਰਦਾ ਹੈ, ਕੰਮ ਦੀ ਦਿੱਕਤ ਆਉਂਦੀ ਹੈ। ਸੋ ਲੋਕ ਵੀ ਸੁਖੀ ਰਹਿਣ, ਸਾਡੇ ਸਫਾਈ ਸੇਵਕ ਵੀ ਸੁਖੀ ਰਹਿਣ, ਉਹਨਾਂ ਨੂੰ ਵੀ ਉਹਨਾਂ ਦਾ ਵੀ ਸ਼ੋਸ਼ਣ ਜਿਹੜਾ ਸਰਕਾਰ ਜਾਂ ਅਫਸਰਸ਼ਾਹੀ ਕਰਦੀ ਹੈ ਉਹ ਵੀ ਬੰਦ ਹੋਵੇ। ਇਸ ਲਈ ਅਸੀਂ ਲੜਾਈ ਲੜੀ ਔਰ ਮੈਨੂੰ ਉਹਦੇ ਵਿੱਚ ਇਹ ਮਿਲਿਆ ਕਿ ਅਸੀਂ ਹੁਸ਼ਿਆਰਪੁਰ ਜਿਹੜਾ ਵਾਰਡ ਆਪਣਾ ਪੈਂਤੀ ਨੰਬਰ ਵਾਰਡ ਹੈ, ਉੱਥੇ ਸਫਾਈ ਨੂੰ ਬਹੁਤ ਹੱਦ ਤੱਕ ਉਹਨੂੰ ਠੀਕ ਕਰਨ ਦੇ ਲਈ ਕਾਮਯਾਬ ਹੋਏ ਹਾਂ।
ਸਰ, ਇੱਕ ਅਕਸਰ ਦੋਸ਼ ਲਗਾਇਆ ਜਾਂਦਾ ਹੈ, ਚਾਹੇ ਅਕਾਲੀ ਦਲ ਦੇ ਹੋਣ ਕੌਂਸਲਰ ਜਾਂ ਬੀਜੇਪੀ ਦੇ, ਕਿ ਕਾਂਗਰਸ ਪਾਰਟੀ ਵੱਲੋਂ ਉਹਨਾਂ ਦਾ ਭੇਦਭਾਵ ਕੀਤਾ ਜਾਂਦਾ ਕਿ ਈਵਨ ਇੱਥੇ ਤੱਕ ਕਿ ਜਿੱਥੇ ਤੱਕ ਉਹਨਾਂ ਦੇ ਟੈਂਡਰ ਵੀ ਲੱਗ ਚੁੱਕੇ ਨੇ, ਉਹ ਵੀ ਕਈ ਵਾਰ ਲੱਗਣ ਦੇ ਬਾਵਜੂਦ ਵੀ ਕੰਮ ਨਹੀਂ ਹੋ ਰਹੇ ਜਾਂ ਟੈਂਡਰ ਰੱਦ ਕੀਤੇ ਜਾ ਰਹੇ ਨੇ।
ਭੇਦਭਾਵ ਕੌਣ ਕਰ ਰਿਹਾ? ਤੁਸੀਂ ਪਿਛਲਾ ਇਤਿਹਾਸ ਫਰੋਲ ਕੇ ਦੇਖ ਲਓ। ਤੁਸੀਂ ਅੱਜ ਆਰ ਟੀ ਆਈ ਦਾ ਜ਼ਮਾਨਾ ਹੈ, ਤੁਸੀਂ ਜਾਂਚ ਕਰ ਸਕਦੇ ਹੋ ਨਗਰ ਨਿਗਮ ਤੋਂ ਪਤਾ ਕਰਵਾ ਕੇ ਕਿ ਸਪਸ਼ਟ ਤਰੀਕੇ ਦੇ ਨਾਲ ਇਹ ਹੈ ਕਿ ਤੀਕਸ਼ਣ ਸੂਦ ਜੀ ਬਤੌਰ ਮੰਤਰੀ ਰਹੇ, ਉਹਨਾਂ ਨੇ ਕਾਂਗਰਸੀ ਵਾਰਡਾਂ ਨੂੰ ਪ੍ਰਾਥਮਿਕਤਾ ਦਿੰਦੇ ਹੋਏ ਉੱਥੇ ਕੰਮ ਕਰਵਾਏ। ਤੁਹਾਡੇ ਸਾਹਮਣੇ ਨੇ ਸੁਰੇਸ਼ ਕੁਮਾਰ ਨੇ ਇੱਥੋਂ ਬੁੱਲਾਂਵਾਲੀ ਤੋਂ ਕੌਂਸਲਰ ਨੇ, ਸੁਦਰਸ਼ਨ ਧੀਰ ਨੇ, ਬ੍ਰਹਮ ਸ਼ੰਕਰ ਜੰਪਾ ਜੀ ਨੇ, ਇਹ ਸਭ ਲੋਕ ਕਾਂਗਰਸੀ ਕੌਂਸਲਰ ਨੇ, ਲੱਗੇ ਤਾਂ ਕੰਮ ਦੇ ਵਿੱਚ ਨਾ, ਲੇਕਿਨ ਤੀਕਸ਼ਣ ਜੀ ਨੇ ਇਹਨਾਂ ਦੇ ਵਾਰਡਾਂ ਦੇ ਵਿੱਚ ਜਾ ਕੇ, ਨਗਰ ਨਿਗਮ ਦੇ ਮੇਅਰ ਸ਼ਿਵ ਸੂਦ ਜੀ ਨੇ ਇਹਨਾਂ ਦੇ ਵਾਰਡਾਂ ਦੇ ਵਿੱਚ ਜਾ ਕੇ ਕੰਮ ਕਰਾਏ, ਪਹਿਲ ਦਿੱਤੀ ਹੈ, ਭੇਦਭਾਵ ਕੋਈ ਨਹੀਂ ਹੋਇਆ। ਦੂਸਰੀ ਗੱਲ, ਜਿਹੜੇ ਸਾਡੇ ਸਮੇਂ ਦੇ ਵਿੱਚ ਕੰਮ ਪਾਸ ਹੋਏ ਸੀਗੇ ਉਹਨਾਂ ਦੇ ਹਜੇ ਤੱਕ ਟੈਂਡਰ ਹੋਏ ਆ, ਕੰਮ ਨਹੀਂ ਸ਼ੁਰੂ ਹੋਏ ਆ। ਇਹ ਭੇਦਭਾਵ ਵਾਲੀਆਂ ਗੱਲਾਂ ਇਹਨਾਂ ਲੋਕਾਂ ਦੇ ਮੂੰਹੋਂ ਚੰਗੀਆਂ ਨਹੀਂ ਲੱਗਦੀਆਂ। ਲੇਕਿਨ ਭਾਰਤੀ ਜਨਤਾ ਪਾਰਟੀ ਨੇ, ਕੌਂਸਲਰਾਂ ਨੇ ਜਿਹੜਾ ਇੱਥੇ ਹੁਣ ਪਿਛਲੇ ਤਿੰਨ ਸਾਲਾਂ 'ਚ ਸੰਤਾਪ ਝੇਲ ਰਹੇ ਆ, ਉਹ ਤੁਸੀਂ ਪੁੱਛ ਕੇ ਦੇਖੋ। ਸਾਡੀਆਂ ਸਮੇਂ ਦੀਆਂ ਪਾਸ ਕੀਤੀਆਂ ਸੜਕਾਂ ਬਣ ਨਹੀਂ ਰਹੀਆਂ। ਮੀਨੂ ਸੇਠੀ ਦਾ ਵਾਰਡ ਜਾ ਕੇ ਤੁਸੀਂ ਦੇਖ ਲਓ, ਆਲੇ ਦੁਆਲੇ ਦੀਆਂ ਸੜਕਾਂ ਬਣੀ ਜਾ ਰਹੀਆਂ, ਲੇਕਿਨ ਜਿਸ ਸੜਕ ਦੇ ਲਈ ਉਹ ਸੰਘਰਸ਼ ਕਰ ਰਹੀ ਸੀ ਉਹਦੀ ਸੜਕ ਨਹੀਂ ਬਣਨ ਦਿੱਤੀ। ਰਮੇਸ਼ ਠਾਕੁਰ ਮੇਛੀ ਦੇਖ ਲਓ, ਅਸ਼ੋਕ ਕੁਮਾਰ ਸ਼ੋਕੀ ਦੇਖ ਲਓ, ਸੁਰੇਸ਼ ਭਾਟੀਆ ਦੇਖ ਲਓ, ਇਹ ਜਿੰਨੇ ਸਾਡੇ ਕੌਂਸਲਰ ਲੋਕ ਨੇ, ਜਿਹੜੇ ਲੋਕ ਕਾਂਗਰਸ ਦੀ ਦਮਨਕਾਰੀ ਨੀਤੀਆਂ ਦੇ ਖਿਲਾਫ ਬੋਲਦੇ ਨੇ, ਉਹਦਾ ਕੰਮ ਬੰਦ ਕਰ ਦਿੱਤਾ ਜਾਂਦਾ। ਭੇਦਭਾਵ ਤਾਂ ਇਹ ਲੋਕ ਕਰਦੇ ਨੇ, ਸੋ ਉਹਨਾਂ ਦੇ ਮੂੰਹੋਂ ਇਹ ਗੱਲਾਂ ਚੰਗੀਆਂ ਨਹੀਂ ਲੱਗਦੀਆਂ।
ਸੋ ਸਰ, ਕੀ ਲੱਗਦਾ ਇਹਨਾਂ ਪੰਜਾਂ ਸਾਲਾਂ ਦੌਰਾਨ ਵਾਰਡ ਵਾਸੀਆਂ ਦਾ ਭਰੋਸਾ ਜਿੱਤਣ 'ਚ ਜਾਂ ਉਹਨਾਂ ਦੇ ਵਿੱਚ ਵਿਚਰਨ 'ਚ ਕਿੰਨਾ ਕੁ ਕਾਮਯਾਬ ਹੋ ਸਕੇ ਹੋ ਤੁਸੀਂ?
ਇਹਦਾ ਜਵਾਬ ਤਾਂ ਵਾਰਡ ਵਾਸੀ ਦੇਣਗੇ, ਲੇਕਿਨ ਇੱਕ ਗੱਲ ਪੱਕੀ ਹੈ ਜਿਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ ਕਿ ਜਿੰਨਾ ਪਿਆਰ ਮੈਨੂੰ ਵਾਰਡ ਨੰਬਰ ਪੈਂਤੀ ਤੋਂ ਆਸ਼ੀਰਵਾਦ ਇਹਨਾਂ ਮੇਰੇ ਸਾਥੀਆਂ ਨੇ ਦਿੱਤਾ, ਪਰਿਵਾਰ ਹੈ ਮੇਰਾ ਵਾਰਡ ਨੰਬਰ ਪੈਂਤੀ, ਸੋ ਮੈਂ ਰਿਣੀ ਹਾਂ ਹਮੇਸ਼ਾ, ਕਿਉਂਕਿ ਰਾਜਨੀਤੀ ਦੇ ਵਿੱਚ ਜਿਸਲੇ ਆਏ ਸੋ ਪਹਿਲਾ ਕਦਮ ਰੱਖਿਆ ਸੀ, ਨਵੇਂ ਸੀਗੇ, ਬਤੌਰ ਕੌਂਸਲਰ ਚੁਣਾਵ ਲੜਨਾ ਸੀਗਾ ਔਰ ਰਾਜਨੀਤੀ ਦੇ ਵਿੱਚ ਕੁਝ ਪਤਾ ਵੀ ਨਹੀਂ ਸੀਗਾ, ਔਰ ਚੁਣਾਵ ਮੈਂ ਨਹੀਂ ਲੜਿਆ, ਇਹ ਵਾਰਡ ਨੰਬਰ ਪੈਂਤੀ ਦੇ ਉਹਨਾਂ ਪਰਿਵਾਰਾਂ ਨੂੰ ਸਮਰਪਿਤ ਹੈ ਇਹ ਜਿੱਤ ਔਰ ਇਹ ਕੌਂਸਲਰਸ਼ਿਪ, ਜਿਨ੍ਹਾਂ ਨੇ ਖੁਦ ਇਹ ਅੱਗੇ ਹੋ ਕੇ ਚੁਣਾਵ ਲੜਿਆ ਔਰ ਉਹਨਾਂ ਦਾ ਆਸ਼ੀਰਵਾਦ ਇੱਦਾਂ ਹੀ ਅੱਗੇ ਬਣਿਆ ਰਹੇਗਾ, ਇਹੀ ਉਹਨਾਂ ਤੋਂ ਆਸ਼ਾ ਹੈ।
ਕੁਝ ਸਮੇਂ ਤੱਕ ਨਗਰ ਨਿਗਮ ਦੀਆਂ ਚੋਣਾਂ ਆ ਰਹੀਆਂ ਨੇ ਦੁਬਾਰਾ, ਕੀ ਲੱਗਦਾ ਇਸ ਵਾਰ ਚੋਣ ਮੈਦਾਨ ਦੇ ਵਿੱਚ ਉਤਰਦੇ ਹੋ ਤਾਂ ਕਿਸ ਤਰ੍ਹਾਂ ਦੇ ਹਾਲਾਤ ਹੋਣਗੇ?
ਨਗਰ ਨਿਗਮ ਦੇ ਚੁਣਾਵ ਆ ਰਹੇ ਨੇ, ਪਾਰਟੀ ਨੇ ਤੈਅ ਕਰਨਾ ਹੈ ਚੁਣਾਵ ਲੜਾਣਾ ਨਹੀਂ ਲੜਾਣਾ, ਇਹ ਮੇਰਾ ਵਿਅਕਤੀਗਤ ਵਿਸ਼ੇ ਨਹੀਂ ਹੈਗਾ। ਪਾਰਟੀ ਕਹੇਗੀ ਤਾਂ ਲੜਾਂਗੇ, ਪਾਰਟੀ ਕਹੇਗੀ ਕਿ ਚੁਣਾਵ ਲੜਾਣਾ ਪੰਜਾਹ ਸੀਟਾਂ ਤੇ ਲੜਾਵਾਂਗੇ, ਉਸ ਦੇ ਲਈ ਆਪਣਾ ਮਾਨਸਿਕ ਤੌਰ ਦੇ ਉੱਤੇ ਅਸੀਂ ਤਿਆਰ ਹਾਂ। ਲੇਕਿਨ ਕਾਂਗਰਸ ਨੇ ਧੱਕੇ ਦੇ ਨਾਲ ਜਿਹੜੀ ਲੋਕਾਂ ਨੂੰ ਬਿਨਾਂ ਦੱਸੇ, ਕੌਂਸਲਰਾਂ ਨੂੰ ਬਿਨਾਂ ਵਿਸ਼ਵਾਸ 'ਚ ਲਿੱਤੇ ਅਵੈਧ ਤਰੀਕੇ ਦੇ ਨਾਲ ਜਿਹੜੀ ਵਾਰਡਬੰਦੀ ਕੀਤੀ ਹੈ, ਉਸ ਦੇ ਖਿਲਾਫ ਅਸੀਂ ਮਾਨਨੀਏ ਹਾਈ ਕੋਰਟ ਦੇ ਵਿੱਚ ਵੀ ਗਏ, ਉਹਦੀ ਤਰੀਕ ਪੰਦਰਾਂ ਦਸੰਬਰ ਪੈਂਡਿੰਗ ਹੈ। ਔਰ ਉਹਦੇ ਬਾਵਜੂਦ ਵੀ ਇਹਨਾਂ ਲੋਕਾਂ ਨੂੰ ਕਿਸੇ ਨਾ ਕਿਸੇ ਤਰੀਕੇ ਦਾ ਇੱਕ ਡਰ ਹੈ, ਖਦਸ਼ਾ ਹੈ ਕਿ ਜਿੰਨੇ ਵੀ ਇਹ ਲੋਕ ਮੈਂ ਤੁਹਾਨੂੰ ਦੱਸਿਆ ਕਿ ਕਾਂਗਰਸ ਦੇ ਖਿਲਾਫ ਬੋਲਦੇ ਸੀ, ਇਹਨਾਂ ਦੇ ਕਾਲੇ ਕਾਰਨਾਮਿਆਂ ਨੂੰ ਐਕਸਪੋਜ਼ ਕਰਦੇ ਸੀਗੇ ਹਾਊਸ ਦੀ ਮੀਟਿੰਗਾਂ ਦੇ ਵਿੱਚ, ਉਹਨਾਂ ਸਾਰਿਆਂ ਦੇ ਵਾਰਡਾਂ ਨੂੰ ਕਿਸੇ ਨਾ ਕਿਸੇ ਤਰੀਕੇ ਡਿਸਟਰਬ ਕੀਤਾ ਗਿਆ ਹੈ। ਲੇਕਿਨ ਭਾਰਤੀ ਜਨਤਾ ਪਾਰਟੀ ਦਾ ਕਾਰਜਕਰਤਾ ਇਹਨਾਂ ਚੀਜ਼ਾਂ ਤੋਂ ਡਰਨ ਵਾਲਾ ਨਹੀਂ ਹੈ ਔਰ ਪੰਜਾਹ ਦੀਆਂ ਪੰਜਾਹ ਸੀਟਾਂ ਦੇ ਉੱਤੇ ਇਸ ਵਾਰ ਨਿਰੋਲ ਅਸੀਂ ਚੁਣਾਵ ਲੜਾਂਗੇ। ਔਰ ਇਹ ਤੁਹਾਨੂੰ ਗੱਲ ਯਕੀਨੀ ਦੱਸ ਰਹੇ ਹਾਂ, ਚੁਣਾਵ ਜਦੋਂ ਮਰਜ਼ੀ ਹੋਣ, ਭਾਰਤੀ ਜਨਤਾ ਪਾਰਟੀ ਦਾ ਮੇਅਰ ਦੁਬਾਰਾ ਉੱਥੇ ਕੁਰਸੀ ਤੇ ਸਥਾਪਿਤ ਹੋਏਗਾ ਔਰ ਭਾਰਤੀ ਜਨਤਾ ਪਾਰਟੀ ਦਾ ਮੇਅਰ ਹੀ ਨਗਰ ਨਿਗਮ ਦੇ ਮੇਅਰ ਦੇ ਨਾਤੇ ਹੁਸ਼ਿਆਰਪੁਰ ਦੀ ਸੇਵਾ ਕਰੇਗਾ।
ਸੋ ਇਹ ਸਨ ਵਾਰਡ ਨੰਬਰ ਪੈਂਤੀ ਤੋਂ ਐਮਸੀ ਦੇ ਅਹੁਦੇ ਤੇ ਰਹੇ ਕੌਂਸਲਰ ਨਿਪੁੰਨ ਸ਼ਰਮਾ ਜੀ, ਜਿਨ੍ਹਾਂ ਵੱਲੋਂ ਆਪਣੇ ਵਾਰਡ 'ਚ ਕਰਵਾਏ ਗਏ ਵਿਕਾਸ ਕੰਮਾਂ ਦਾ ਵੇਰਵਾ ਦਿੱਤਾ ਗਿਆ HOSHIARPUR NEWS ਚੈਨਲ ਦੇ ਮਾਧਿਅਮ ਰਾਹੀਂ। ਔਰ ਨਾਲ ਹੀ ਕਾਂਗਰਸ ਸਰਕਾਰ ਤੇ ਵੀ ਨਿਸ਼ਾਨੇ ਸਾਧੇ ਗਏ ਨੇ ਕਿ ਕਾਂਗਰਸ ਸਰਕਾਰ ਵੱਲੋਂ ਇੱਕ ਭੇਦਭਾਵ ਕਰਕੇ ਅਕਾਲੀ ਦਲ ਔਰ ਜਿੱਥੇ ਬੀਜੇਪੀ ਦੇ ਕੌਂਸਲਰ ਨੇ ਉਹਨਾਂ ਨਾਲ ਭੇਦਭਾਵ ਕੀਤਾ ਜਾ ਰਿਹਾ, ਇੱਥੇ ਤੱਕ ਕਿ ਉਹਨਾਂ ਦੇ ਲੱਗੇ ਟੈਂਡਰ ਵੀ ਰੱਦ ਕੀਤੇ ਜਾ ਚੁੱਕੇ ਨੇ। ਕੈਮਰਾ ਪਰਸਨ ਜੱਸੀ ਕੁਮਾਰ ਦੇ ਨਾਲ ਚੇਤਨ ਕਸ਼ਪ, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ HOSHIARPUR NEWS ਦੇ ਨਾਲ।